ਹਾਂਜੀ, advocate Gurpyar Singh, Punjab and Haryana High Court. Latest judgments ਜਿਹੜੀ ਚਾਰ ਸੌ ਅਠਾਨਵੇਂ ਏ ਦੇ ਉੱਪਰ ਆਈ ਸੀ, ਤੁਸੀਂ ਸਾਰਿਆਂ ਨੇ ਹੀ ਜਿਹੜਾ ਹੈਗਾ ਪਹਿਲਾਂ ਦੇਖੀ ਹੋਊਗੀ ਵੀ ਜਿਹੜੀਆਂ ਘਰ ਵਾਲੀਆਂ ਦੇ ਵੱਲੋਂ ਜਾਂ ਪੁਲਿਸ ਦੇ ਨਾਲ ਮਿਲ ਕੇ ਜਾਂ ਪੁਲਿਸ ਘਰ ਵਾਲੀਆਂ ਦੇ ਨਾਲ ਮਿਲ ਕੇ, ਕਿਉਂਕਿ ਇਹਦੇ ਵਿੱਚ ਬੋਲਣ ਤੋਂ ਕੋਈ ਪਰਹੇਜ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਸੱਚਾਈ ਹੈ। ਟਰੁੱਥਫੁਲ ਜਦੋਂ ਆਪਾਂ ਫੈਕਟ ਬੋਲਦੇ ਆ ਨਾ, ਫਿਰ ਸਭ ਪਤਾ ਹੁੰਦਾ ਵੀ ਹਾਂ ਭਾਈ ਗੱਲਬਾਤ ਕੀ ਹੈ। ਜਦੋਂ ਚਾਰ ਸੌ ਨੱਬੇ ਦਾਜ ਦਹੇਜ ਦਾ ਜਿਹੜਾ ਹੁਣ ਬੀਐਨਐਸ ਦੇ ਵਿੱਚ ਸੈਕਸ਼ਨ ਪਚਾਸੀ ਚੁਰਾਸੀ ਦੇ ਵਿੱਚ ਜਿਹੜਾ ਹੈਗਾ ਇੱਕ ਮਿਸਯੂਜ਼ ਜਿਹੜਾ ਅ, ਕੀਤਾ ਜਾਂਦਾ ਸੀ, ਕੋਰਟਸ ਹੁਣ ਇਹਨੂੰ ਜਿਹੜੇ ਹੈਗੇ ਨੇ ਪਰਚਿਆਂ ਨੂੰ ਹੋਰ ਨਿਗਾਹ ਦੇ ਨਾਲ ਦੇਖਣ ਲੱਗ ਗਈਆਂ ਤੇ ਬਹੁਤ ਵਧੀਆ ਵੀ ਅ, ਬੰਦਿਆਂ ਦੇ ਲਈ ਵੀ ਜਿਹੜੇ ਕਾਨੂੰਨ ਨੇ ਉਹ ਸਖਤ ਹੁੰਦੇ ਜਾ ਰਹੇ ਨੇ ਤੇ ਉਹਨਾਂ ਦੇ ਹੱਕ ਦੇ ਵਿੱਚ ਕਾਫੀ ਜਿਹੜੀ ਜੱਜਮੈਂਟਸ ਨੇ ਮਾਨਯੋਗ ਸੁਪਰੀਮ ਕੋਰਟ ਦੀਆਂ ਆ ਰਹੀਆਂ ਨੇ ਡੇਲੀ ਡੇਲੀ। ਇੱਕ ਬਿਲਕੁਲ ਇਸੇ ਜਿਹੜੀ ਵਿਸ਼ੇ ਦੇ ਉੱਪਰ ਇੱਕ ਨਿਊ ਜੱਜਮੈਂਟਸ ਜਿਹੜੀ ਮਾਨਯੋਗ ਸੁਪਰੀਮ ਕੋਰਟ ਦੀ ਆਈ ਸੀ, ਉਹਦੇ ਵਿੱਚ ਜਿਹੜੀ ਡਾਇਰੈਕਸ਼ਨਸ ਦਿੱਤੀ ਗਈ ਹੈ ਵੀ ਚਾਰ ਸੌ ਅਠਾਨਵੇਂ ਦਾ ਜੇ ਕਿਸੇ ਉੱਤੇ ਪਰਚਾ ਹੁੰਦਾ ਹੈ ਤਾਂ ਦੋ ਮਹੀਨੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਹੋਊਗੀ, ਚਾਹੇ ਉਹ ਮੁੰਡੇ ਦੇ ਉੱਤੇ ਹੋਵੇ, ਚਾਹੇ ਉਹ ਮੁੰਡੇ ਦੇ ਪਰਿਵਾਰ ਦੇ ਉੱਪਰ ਹੋਵੇ, ਤਾਂ ਉਹਦੀ ਜਿਹੜੀ ਅਰੈਸਟ ਹੈ ਉਹ ਨਹੀਂ ਹੋਊਗੀ। ਫਿਰ ਇਹਨਾਂ ਨੇ ਇੱਕ ਮਾਨਯੋਗ ਸੁਪਰੀਮ ਕੋਰਟ ਨੇ ਡਾਇਰੈਕਸ਼ਨਸ, ਪਹਿਲਾਂ ਵੀ ਇੱਕ ਇਲਾਹਾਬਾਦ ਹਾਈ ਕੋਰਟ ਦੀ ਇੱਕ ਜੱਜਮੈਂਟ ਆਈ ਸੀ, ਉਹਦੇ ਵਿੱਚ ਸੇਮ ਚੀਜ਼ਾਂ ਉਹਨੂੰ ਹੀ ਲੈ ਕੇ ਉੱਪਰ ਇਹਨਾਂ ਨੇ ਪ੍ਰਸਤਾਵ ਰੱਖਿਆ ਵੀ ਇੱਕ ਕਮੇਟੀ ਬਣਾਈ ਜਾਊਗੀ ਤੇ ਕਮੇਟੀ ਜਿਹੜੀ ਹੈਗੀ ਇੱਕ ਰਿਪੋਰਟ ਤੈਅ ਕਰਕੇ ਦੋ ਮਹੀਨੇ ਦੇ ਅੰਦਰ ਅੰਦਰ ਤਾਂ ਮੈਜਿਸਟ੍ਰੇਟ ਨੂੰ ਸੌ- ਸੌਂਪੂਗੀ। ਅੱਗੇ ਜਾ ਕੇ ਫਿਰ ਦੇਖਾਂਗੇ ਕੀ ਹੈ। ਤੇ ਫੈਮਿਲੀ ਵੈਲਫੇਅਰ ਜਿਹੜੀ ਕਮੇਟੀ ਜਿਹੜੀ ਗਠਨ ਕੀਤਾ, ਉਹ ਹਰ ਜ਼ਿਲ੍ਹੇ ਦੇ ਵਿੱਚ ਬਣਾਈ ਜਾਊਗੀ, ਜਿਹਦੇ ਵਿੱਚ ਤਿੰਨ ਮੈਂਬਰ ਜਿਹੜੇ ਸ਼ਾਮਲ ਹੋਣਗੇ। ਇੱਕ ਦੇ ਵਿੱਚ ਜ਼ਿਲ੍ਹਾ ਨਿਆਂ ਹੋਊਗਾ, ਸਮੇਂ-ਸਮੇਂ ਦੇ ਵਿੱਚ ਉਹ ਜਿਹੜੀਆਂ ਹੈਗੀਆਂ ਸਾਰੀਆਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਦੇਖੂਗਾ, ਨਿਗਰਾਨੀ ਰੱਖੂਗਾ ਵੀ ਕੀ ਹੋ ਰਿਹਾ, ਕੀ ਅਪਡੇਟ ਹੋ ਰਹੀ ਹੈ। ਤੇ ਕਮੇਟੀ ਦੇ ਵਿੱਚ ਜਿਹੜੇ ਮੈਂਬਰਸ ਬੈਠੇ ਨੇ, ਉਹਨਾਂ ਨੂੰ ਕਦੇ ਵੀ ਗਵਾਹੀ ਦੇ ਵਿੱਚ ਨਹੀਂ ਬੁਲਾਇਆ ਜਾਊਗਾ। ਪਹਿਲਾਂ ਇਹ ਬੜਾ ਧਿਆਨ ਰੱਖਣਾ, ਕੋਈ ਵੀ ਉੱਥੇ ਆਪਦੀ ਜਿਹੜੀ ਦਿਲ ਦੀ ਗੱਲ ਹੈ ਉਹ ਬੜੇ ਹੀ ਤਰੀਕੇ ਦੇ ਨਾਲ ਰੱਖ ਸਕਦਾ, ਜਿਹਦੇ ਉੱਪਰ ਚਾਰ ਸੌ ਅਠਾਨਵੇਂ ਦਾ ਜਿਹੜਾ ਪਰਚਾ ਦਰਜ ਹੁੰਦਾ। ਸੋ ਇਸ ਕਰਕੇ ਜਿਹੜੀਆਂ ਹੁਣ ਇਹ ਐਕਟੀਵਿਟੀਜ਼ ਸੀ, ਜਿੱਦਾਂ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਪਹਿਲਾਂ ਅਰਨਿਸ਼ ਕੁਮਾਰ ਵਰਸਸ ਸਟੇਟ ਆਫ ਬਿਹਾਰ ਦੇ ਵਿੱਚ ਪੁਲਿਸ ਨੂੰ ਰੋਕਿਆ ਸੀ ਵੀ ਜਿਹੜੀ ਆਟੋਮੈਟਿਕਲੀ ਅਰੈਸਟ ਨੇ ਚਾਰ ਸੌ ਅਠਾਨਵੇਂ ਦੇ ਵਿੱਚ ਅ, ਦਾਜ ਦਹੇਜ ਦੇ ਕੇਸਾਂ ਦੇ ਵਿੱਚ ਵੀ ਉਹ ਰੋਕੀ ਜਾਵੇ, ਤੇ ਪਰ ਪੁਲਿਸ ਫਿਰ ਵੀ ਹਟਦੀ ਨਹੀਂ ਸੀ। ਇਸ ਕਰਕੇ ਇਸ ਜੱਜਮੈਂਟ ਦਾ ਵੀ ਆਪਾਂ ਸਵਾਗਤ ਕਰਦੇ ਹਾਂ। ਤੇ then ਜਿਹੜਾ ਇਹ ਕੂਲਿੰਗ ਪੀਰੀਅਡ ਰੱਖਿਆ ਵੀ ਦੋ ਮਹੀਨੇ ਦੇ ਵਿੱਚ ਜਿਹੜੀ ਜਿਹੜੀ ਹੈਗੀ ਅਰੈਸਟ ਨਹੀਂ ਹੋਊਗੀ, ਤਾਂ ਇਹ ਜਿਹੜਾ ਸਿੱਧਾ ਕੇਸ ਟ੍ਰਾਂਸਫਰ ਕੀਤਾ ਜਾਊਗਾ ਫੈਮਿਲੀ ਵੈਲਫੇਅਰ ਕਮੇਟੀ ਨੂੰ ਤੇ ਉਹ ਉਹਨਾਂ ਨੂੰ ਸੈਟਲਮੈਂਟ ਕਰਾਉਣ ਦੀ ਕੋਸ਼ਿਸ਼ ਕਰਨਗੇ। ਸੋ ਇਸ ਕਰਕੇ ਬੜੇ ਧਿਆਨ ਰੱਖਣ ਵਾਲੀ ਗੱਲ ਹੈ, ਜੇ ਕਿਸੇ ਦੇ ਉੱਪਰ ਵੀ, ਕਿਸੇ ਵੀ ਆਦਮੀ ਦੇ ਉੱਪਰ ਇੱਦਾਂ ਦਾ ਪਰਚਾ ਹੁੰਦਾ ਹੈ ਦਾਜ ਦਹੇਜ ਦਾ ਜਾਂ ਚਾਰ ਸੌ ਅਠਾਨਵੇਂ ਹੈ ਜਾਂ ਕਨਵੈਂਟ ਕਰੂਅਲਟੀ, ਠੀਕ ਹੈ, ਉਹਦੇ ਪਰਿਵਾਰ ਦੇ ਖਿਲਾਫ, ਤਾਂ ਡਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਅਰੈਸਟ ਇਹਦੇ ਵਿੱਚ ਬਿਲਕੁਲ ਬੰਦ ਕੀਤੀ ਹੈ, ਦੋ ਮਹੀਨੇ ਕੂਲਿੰਗ ਪੀਰੀਅਡ ਦੇ ਵਿੱਚ ਟਾਈਮ ਦਿੱਤਾ ਜਾਊਗਾ ਵੀ ਸੈਟਲਮੈਂਟ ਦਾ। ਜੇ ਪੁਲਿਸ ਇਸ 'ਤੇ ਲਾਪਰਵਾਹੀ ਵਰਤਦੀ ਹੈ ਤਾਂ ਕੰਟੈਂਪਟ ਆਫ ਕੋਰਟ ਇਸ ਜੱਜਮੈਂਟਸ ਤੇ ਇਕਤਾਲੀ ਏ ਦਾ ਜਿਹੜਾ ਨੋਟਿਸ ਪਹਿਲਾਂ ਚੱਲਦਾ ਹੁੰਦਾ ਸੀ ਜਾਂ ਹੁਣ ਪੈਂਤੀ ਦੇ ਵਿੱਚ ਆਉਂਦਾ ਬੀ ਐਨ ਐਸ ਐਸ, ਤਾਂ ਪੁਲਿਸ ਦੇ ਖਿਲਾਫ ਕੰਟੈਂਪਟ ਕੋਰਟ ਮਾਨਯੋਗ ਹਾਈ ਕੋਰਟ ਦੇ ਵਿੱਚ ਤੁਸੀਂ ਪਾ ਸਕਦੇ ਹੋ। ਸੋ ਇਸ ਕਰਕੇ ਰੂਲਸ ਦਾ ਪਤਾ ਹੋਣਾ ਜ਼ਰੂਰੀ ਹੈ। ਜੇ ਪੁਲਿਸ ਜਿੱਥੇ ਵੀ ਧੱਕਾ ਕਰਦੀ ਹੈ ਤਾਂ ਤੁਸੀਂ ਇਹਨੂੰ ਰੋਕ ਸਕਦੇ ਹੋ, ਤੇ ਜਿੱਥੇ ਕਿਸੇ ਵੀ ਲੇਡੀਜ਼ ਦੇ ਦੁਆਰਾ ਇਹ ਇਹ ਲਾਅ ਦਾ ਜਿਹੜਾ ਮਿਸਯੂਜ਼ ਹੈ ਨਾ, ਹਥਿਆਰ ਬਣ ਕੇ ਇੱਕ ਕੋਬਰਾ ਸੱਪ ਚਲਾਇਆ ਜਾਂਦਾ, ਤਾਂ ਉਹਨੂੰ ਵੀ ਆਪਾਂ ਰੋਕ ਸਕਦੇ ਹਾਂ। Thank you so much.